ਜਿਨ੍ਹਾਂ ਧੀਆਂ ਨੇ ਵਿਆਹ ਤੋਂ ਬਾਅਦ ਸੱਸ ਸਹੁਰੇ ਦੀ ਕਦਰ ਨਹੀਂ ਨਾ ਕੀਤੀ, ਇਹ ਗੱਲ ਆਪਣੇ ਪੱਲੇ ਬੰਨ੍ਹ ਲਿਓ। ਇੱਥੇ ਇਸ ਚੁੰਨੀ ਦੇ ਨਾਲ ਇੱਕ ਗੰਢ ਲਾ ਕੇ ਲੈ ਜਾਇਓ। ਜਿਨ੍ਹਾਂ ਨੇ ਕਦਰ ਨਹੀਂ ਨਾ ਕੀਤੀ ਆਪਣੇ ਸੱਸ ਸਹੁਰੇ ਦੀ, ਨਾ ਇੱਥੇ ਢੋਈ ਹੈ ਤੇ ਨਾ ਉੱਥੇ ਢੋਈ ਹੈ। ਰੱਬ ਆਪਣੀ ਕਲਮ ਦੇ ਵਿੱਚੋਂ ਉਹਦਾ ਨਾਂ ਕੱਟ ਦਿੰਦਾ ਕਿਤਾਬ ਚੋਂ ਵੀ ਇਹ ਸਾਡਾ ਨਹੀਂ ਹੋ ਸਕਦਾ। ਕਿਉਂ? ਉਹ ਬਾਬਿਓ, ਰੱਬ ਕਹਿੰਦਾ ਜੇ ਤੂੰ ਆਪਣੇ ਮਾਂ ਪਿਓ ਦੀ ਨਹੀਂ ਹੋਈ, ਫਿਰ ਤੂੰ ਸਾਡੀ ਲਿਸਟ ਤੋਂ ਬਾਹਰ ਹੈ। ਨਰਕ ਦੀ ਜ਼ਿੰਦਗੀ ਜੀਓਗੇ ਫਿਰ, ਯਾਦ ਰੱਖਿਓ। ਕਈ ਵਾਰੀ ਉਹ ਮੈਂ ਮੰਨਦਾ, ਕਈ ਵਾਰੀ ਸੱਸ ਵੀ ਗੁੱਸੇ ਦੇ ਵਿੱਚ ਬੜਾ ਕੁਝ ਬੋਲ ਜਾਂਦੀ, ਬੰਦਾ ਔ- ਔਰਤ ਕਹਿ ਦਿੰਦੀ ਹੈ, ਭੈਣ ਕਹਿ ਦਿੰਦੀ ਹੈ ਵੀ ਨਹੀਂ, ਮੇਰਾ ਕਸੂਰ ਤਾਂ ਹੈ ਨਹੀਂ ਸੀ, ਮੇਰੀ ਸੱਸ ਵੈਸੇ ਹੀ ਬੋਲ ਗਈ। ਪਰ ਉਸ ਵੇਲੇ ਕੋਈ ਗੱਲ ਕਰਿਆ ਕਰੋ, ਥੋੜਾ ਪਰਦਾ ਕਰਕੇ ਕਿਤੇ ਹੋਰ ਪਾਸੇ ਖੜ ਜਾਓ, ਉਹਦਾ ਵੀ ਗੁੱਸਾ ਠੰਡਾ ਹੋ ਜਾਊਗਾ, ਤੁਹਾਡਾ ਵੀ ਠੰਡਾ ਹੋ ਜਾਊਗਾ। ਜਦੋਂ ਮੂੰਹ ਦੇ ਵਿੱਚ ਮੂੰਹ ਪਾ ਕੇ ਜਵਾਬ ਦਓਗੇ ਨਾ ਬਾਬਾ ਜੀ, ਫਿਰ ਉਸ ਘਰ ਦੇ ਵਿੱਚ ਹਮੇਸ਼ਾ ਦੁੱਖ ਤਕਲੀਫਾਂ ਦਾ ਹੀ ਸਾਹਮਣਾ ਕਰਨਾ ਪੈਣਾ ਹੈ। ਉੱਥੇ ਖੁਸ਼ੀਆਂ ਨਹੀਂ ਉੱਗਦੀਆਂ, ਉੱਥੇ ਤੇ ਕੁਰੰਡ ਪੈਦਾ ਹੋਣਗੇ। ਮਿਲ ਕੇ ਰਿਹਾ ਕਰੋ, ਮਿਲ ਕੇ।